ਸੁਣੋ।
ਹੈਲੋ।
ਗੱਲ ਤੇ ਸੁਣੋ।
ਆ ਤੇ ਛੱਡ। ਹਾਂਜੀ।
ਸ਼ਰੀਕ ਜਿਹੜੇ ਨਾ ਸੜ ਜਾਂਦੇ ਆ। ਅਸੀਂ ਨਵੀਂ Washing Machine ਲਈ ਆ।
ਯਾਰ, ਬੜੀ ਮਹਿੰਗੀ ਸ਼ੈ ਲੈ ਲਈ ਆ, ਪੂਰੇ ਮਹੱਲੇ 'ਚ Washing Machine ਨਹੀਂ ਹੋਣੀ, ਤੁਹਾਡੇ ਕੋਲ ਹੀ ਆ।
ਨਹੀਂ, ਉਹ ਵੇਖ ਕੇ ਹੀ ਸੜ ਗਏ ਭਾਈ।
ਉਹ ਯਾਰ, ਐਡੀ ਛੋਟੀ ਸ਼ੈ ਤੋਂ ਹੀ ਸੜ ਗਏ ਹੋ?
ਨਹੀਂ, ਉਹ ਜਾਦੂ ਚੱਲ ਗਿਆ, ਉਹਦੇ ਤੇ ਵੀ ਚੱਲ ਗਿਆ।
ਕੀ ਹੋਇਆ?
ਪਹਿਲਾ ਪੂਰ ਪਾਇਆ ਕੱਪੜਿਆਂ ਦਾ।
ਅੱਛਾ ਜੀ।
ਸਰਫ ਵੀ ਪਾਇਆ, ਹਰ ਸ਼ੈ ਚੱਲ ਵੀ ਰਹੀ ਆ, ਦਾਗ ਉਦਾਂ ਦੇ ਉਦਾਂ ਹੀ।
ਉਹ ਦਾਗਾਂ ਤੇ ਭਾਈ ਬੁਰਸ਼ ਮਾਰੀਦਾ ਵਾ, ਇਹ 'ਚ ਜਿੰਨ ਭੂਤ ਕਿੱਥੋਂ ਆ ਗਏ ਤੁਹਾਡੇ?
ਇਹ ਸਦਕਾ ਮੈਂ ਤੈਨੂੰ ਦੇ ਦੇਣਾ, ਠੀਕ ਆ? ਤੂੰ ਅੱਗੋਂ ਜਿਹਨੂੰ ਮਰਜ਼ੀ ਦੇ ਦੀਂ। ਅਗਰ ਮੁੜ ਕੇ ਮੈਨੂੰ ਜਿੰਨਾਂ ਜਿੰਨਾਂ ਨੇ ਤੰਗ ਕੀਤਾ ਤੇ ਮੈਂ ਚਪੇੜਾਂ ਮਾਰਨੀਆਂ ਤੇਰੇ।
ਤੂੰ ਮੇਰੇ ਕਾਹਦੇ ਚਪੇੜਾਂ ਮਾਰਨੀਆਂ ਵਾ? ਤੂੰ ਜਿੰਨਾਂ ਦਾ ਮੈਂ ਠੇਕੇਦਾਰ ਆ?
ਤੇ ਆਹ ਕਾਲਾ, ਇਹ ਕਿੰਨੇ ਦਾ ਭਾਈ ਆ ਇਹ ਜਿਹੜਾ?
ਹਾਂਜੀ।
ਇਹ ਜਿਹੜਾ।
ਇਹ ਭਾਜੀ ਦਸ ਹਜ਼ਾਰ ਦਾ।
ਦਸ ਹਜ਼ਾਰ ਦਾ?
ਹਾਂਜੀ।
ਇਹ ਐਡਾ ਕੁ?
ਉਹ ਐਡਾ ਕੁ ਹੋਰ ਤੈਨੂੰ ਮੈਂ ਹਾਥੀ ਦੇ ਦਾਂ ਦਸ ਹਜ਼ਾਰ ਚ?